ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਦਬੁਰਜੀ ਪਹੁੰਚੇ ਹਾਂ ਬਲਵਿੰਦਰ ਸਿੰਘ ਦੇ ਘਰ, ਜੋ ਬੀਕੇਯੂ ਸਿੱਧੂਪੁਰ ਵੱਲੋਂ ਕਾਲਾਂ ਵਾਲੀ ਚੌਂਕ ਦੇ ਵਿੱਚ ਰਾਹਤ ਕੈਂਪ ਲਗਾਇਆ ਗਿਆ ਹੈ। ਸਰਵੇ ਕਰਦੇ ਇਹਨਾਂ ਦੇ ਘਰ ਪਹੁੰਚੇ ਹਾਂ। ਇਹਨਾਂ ਦੇ ਘਰ ਦੀ ਜਿਹੜੀ ਛੱਤ ਆ, ਉਹ ਮੀਂਹ ਦੇ ਨਾਲ ਡਿੱਗ ਪਈ ਹੈ। ਘਰ ਦੇ ਵਿੱਚ ਵੀ ਹੜ੍ਹ ਦਾ ਪਾਣੀ ਜਿਹੜਾ ਆਇਆ, ਫਰਸ਼ ਜਿਹੜੇ ਉਹ ਬੈਠ ਗਏ ਨੇ। ਇਸ ਟਾਈਮ ਇਹਨਾਂ ਦੇ ਘਰ ਤੇ ਇੱਕ ਹਿਸਾਬ ਦੀ ਛੱਤ ਨਹੀਂ ਹੈ। ਇਹਨਾਂ ਨੇ ਸਮਾਨ ਆਪਣਾ ਕੋਠੇ ਤੇ ਚਾੜ ਕੇ ਉੱਤੇ ਤਰਪਾਲ ਪਾ ਕੇ ਸਮਾਨ ਰੱਖਿਆ ਹੈ। ਸੋ ਸਾਡੀ ਜਥੇਬੰਦੀ ਵੱਲੋਂ ਜਿੰਨੀ ਇਹਨਾਂ ਦੀ ਮਦਦ ਹੋਗੀ ਰਾਸ਼ਨ ਦੀ, ਹੋਰ ਜਿਹੜੀਆਂ ਵਸਤਾਂ ਆਪਾਂ ਲੈ ਕੇ ਉਹ ਮਦ- ਮਦਦ ਕਰਾਂਗੇ। ਸੋ ਮੈਂ ਸ- ਜੋ ਜਿਹੜੀਆਂ ਸਮਾਜ ਸੇਵੀ ਸੰਸਥਾ ਹਨ, ਉਹਨਾਂ ਨੂੰ ਬੇਨਤੀ ਕਰਦਾ, ਇਹਨਾਂ ਇਹੋ ਜਿਹੇ ਘਰਾਂ ਦੇ ਵਿੱਚ ਆਓ ਤੇ ਇਹਨਾਂ ਲੋੜਵੰਦ ਪਰਿਵਾਰਾਂ ਦੀ ਬਾਂਹ ਫੜੋ, ਤਾਂ ਜੋ ਇਹਨਾਂ ਦੀਆਂ ਜਿਹੜੀਆਂ ਛੱਤਾਂ ਡਿੱਗੀਆਂ ਨੇ, ਛੱਤਾਂ ਦੀ ਮੁਰੰਮਤ ਕਰਾ ਕੇ ਦਿਓ, ਜਾਂ ਜਿਹੜੇ ਪਰਿਵਾਰ ਘ- ਘਰੋਂ ਬੇਘਰ ਹੋ ਗਏ, ਉਹਨਾਂ ਦੇ ਉਹਨਾਂ ਦੀ ਬਾਂਹ ਫੜੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।